ਕਿਵੇਂ ਬਈ?
ਅਸੀਂ ਅੱਜ ਪਹੁੰਚ ਗਏ ਜੀ ਜਵਾਹਰ ਨਵੋਦਿਆ ਵਿਦਿਆਲਿਆ ਸੋਲਨ, ਪਿੰਡ ਕੁਨਹਾਰ। ਬੱਚਿਆਂ ਨੂੰ ਮਿਲਣ ਪਹਿਲੀ ਵਾਰ ਵਿਦ ਫੈਮਿਲੀ ਆਏ ਹੈਗੇ। ਨਾਲ ਮੇਰੇ ਮਾਸਟਰ ਜੀ ਨੇਗੇ ਬਰਨਾਲੇ ਤੋਂ, ਕਰਮਜੀਤ ਸਿੰਘ।
ਹਾਂਜੀ ਹਾਂਜੀ।
ਤੇ ਬੜਾ ਵਧੀਆ ਲੱਗਿਆ ਉਰੇ ਆ ਕੇ।
ਐਂਟਰੀ ਹੋ ਗਿਆ।
ਤੁਸੀਂ ਦੇਖੋ ਕਿੰਨੀ ਇੱਥੇ ਗ੍ਰੀਨਰੀ ਆ ਤੇ ਕਿੰਨਾ ਇੱਥੇ ਨੂੰ ਸਕੂਲ ਨੂੰ ਮਤਲਬ ਪੇਂਟਿੰਗ ਨਾਲ ਸਜਾਇਆ ਹੋਇਆ। ਤੇ ਬਾਕੀ ਪਹਾੜੀ ਕਰਕੇ, ਪਹਾੜੀ ਏਰੀਆ ਕਰਕੇ ਵੱਧ ਮਤਲਬ ਇੱਥੇ ਵਿਊ ਨੇਗੇ।
ਆ ਕੀ ਜਬਰ ਸਰ।
ਬੱਚਿਆਂ ਨੂੰ ਛੁੱਟੀ ਮਿਲ ਚੁੱਕੀ ਆ।
ਥੱਲੇ ਦੇਖ ਕੇ ਜਾ, ਬੂਟ ਲਿਬੜਨਗੇ ਸਾਰੇ। ਮਣੀ, ਤੇਰੇ ਬੂਟ ਲਿਬੜ ਜਾਣਗੇ।
ਉਸ ਤੋਂ ਬਾਅਦ ਹੀ ਸਾਨੂੰ ਅੰਦਰ ਆਉਣ ਦਿੱਤਾ ਉਹਨਾਂ ਨੇ। ਤੇ ਇੱਥੇ ਦਵਿੰਦਰ ਦੀ ਕਲਾਸ ਲਾ ਰਿਹਾ ਟੀਚਰ ਉਹਦਾ। ਛੁੱਟੀ ਹੋ ਗਈ ਤੇ ਸਾਹਮਣੇ ਤੁਸੀਂ ਅਕੈਡਮਿਕ ਦੇਖ ਰਹੇ ਹੋਗੇ, ਸਾਹਮਣੇ ਪਹਾੜੀਆਂ ਦਾ ਵਿਊ ਦੇਖੋ ਭਰਾਵੋ, ਕਿੰਨੀ ਇੱਥੇ ਸਫਾਈ ਆ। ਤੇ ਆ ਸਾਹਮਣੇ ਗਰਾਊਂਡ ਦੇਖ ਰਹੇ ਹੋ, ਬਾਰਿਸ਼ ਹੋ ਰਹੀ ਹੈ, ਸਾਹਮਣੇ ਪਹਾੜੀਆਂ ਦੇ ਬੱਦਲ ਉੱਠ ਰਹੇ ਨੇ। ਆਹ ਵੀ ਅਕੈਡਮਿਕ ਹੈ ਤੇ ਸਭ ਤੋਂ ਵੱਧ ਡੈਕੋਰੇਟ ਦੇਖੋ ਤੁਸੀਂ, ਕਿੰਨੇ ਕਲਰ ਵਗੈਰਾ, ਕਿੰਨੀ ਪੇਂਟਿੰਗ ਵਗੈਰਾ। ਆਹ ਵੀ ਬੱਚਿਆਂ ਦੀ ਕਲਾਸ ਲਾ ਰਹੇ ਨੇ ਟੀਚਰ। ਸੋਲਨ। ਤੇ ਆਹ ਟ੍ਰਿੰਬਲ ਟ੍ਰੇਨ ਦਾ ਦ੍ਰਿਸ਼ ਦਿਖਾਇਆ ਹੋਇਆ। ਹੁਣ ਅਸੀਂ ਬੱਚਿਆਂ ਦੇ ਹੋਸਟਲ ਵੱਲ ਜਾ ਰਹੇ ਹਾਂ, ਬੱਚਿਆਂ ਨੂੰ ਛੁੱਟੀ ਹੋ ਗਈ। ਦੇਖੋ ਭਰਾਵੋ ਵਿਊ ਪਹਾੜੀਆਂ ਦਾ। 3 ਸਟਾਰ ਹੋਟਲ ਨੂੰ ਇਹ ਮਾਤ ਪਾਉਂਦਾ ਗਾ। ਦੇਖੋ ਤੁਸੀਂ ਭਰਾਵੋ, ਇੰਨੀ ਸਫਾਈ ਤੇ ਬੱਚਿਆਂ ਦਾ ਉਰੇ ਮੱਖੀ ਨਾ ਮੱਛਰ। ਆਪਣੇ ਪੰਜਾਬ ਦੇ ਵਿੱਚ ਥੋੜ੍ਹੇ ਜ਼ਿਆਦਾ ਨੇ ਇਸ ਟਾਈਮ, ਕੁਛ ਪੋਲਟਰੀ ਵਗੈਰਾ ਹੋਈ ਆਪਣੇ ਨਾ। ਤੇ ਪਹਿਲੀ ਵਾਰ ਜਾ ਰਹੇ ਹਾਂ ਬੱਚਿਆਂ ਨੂੰ ਮਿਲਣ ਅਸੀਂ। ਜੀ ਜੂ ਫਿਰ ਪੂਰਾ ਲੱਗਿਆ ਤੁਹਾਡਾ?
ਹਾਂਜੀ।
ਪੂਰਾ ਆਨੰਦ ਆ ਪੂਰਾ?
ਹਾਂਜੀ।
ਖਾਣਾ ਖੁਣਾ ਕਿਹੋ ਜਿਹਾ ਬਣਦਾ?
ਖਾਣਾ ਵਧੀਆ ਹੁੰਦਾ।
ਅੱਛਾ, ਪੌੜੀਆਂ ਚੜ੍ਹਦੇ ਥੱਕ ਜਾਂਦੇ ਹੋ ਨਾ ਓਏ?
ਹੋਰ ਪਹਿਲਾਂ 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 ਤਾਂ ਹੋਇਆ ਸੀ, ਬਾਅਦ ਚ।
ਅੱਛਾ, ਹੁਣ ਪੱਕ ਗਏ ਪੂਰੇ?
ਹੁਣ ਆ ਜੀ ਪੈ ਗਏ।
ਆ ਸਾਰੇ ਟੀਚਰ ਨੇ ਇਹ? ਉਹ ਥੱਲੇ ਜਿਹੜੇ ਬੱਚੇ ਆ ਰਹੇ ਨੇ, ਉਹ
ਖਾਣਾ ਖਾਣ ਚੱਲੇ।
ਕੰਡੀ ਥੱਲੇ ਆ।
ਮੈਸ ਜੀ, ਮੈਸ।
ਅੱਛਾ, ਮੈਸ ਬੋਲਦੇ ਨੇ ਉਹਨੂੰ ਇਹ। ਆਪਾਂ ਹੋਸਟਲ ਐਂਟਰ ਕਰ ਗਏ। ਉੱਪਰ ਡੌਗੀ ਬੈਠਾ ਹੈ। ਸਾਹਮਣੇ ਇੱਕ ਬੱਚਾ ਆਪਣੇ ਪੇਰੈਂਟਸ ਨਾਲ ਗੱਲ ਕਰ ਰਿਹਾ। ਸਕੂਲ ਵਿੱਚ ਫੋਨ ਲੱਗ ਗਏ ਨੇ ਕਾਰਡ ਬਣ ਕੇ। ਤੇ ਆਹ ਆਪਾਂ ਪਹੁੰਚ ਗਏ ਹੋਸਟਲ ਦੇ ਵਿੱਚ, ਰੂਮ ਦੇ ਵਿੱਚ ਇਹਨਾਂ ਦੇ। ਦੇਖੋ ਕਿੰਨੀ ਸਫਾਈ ਹੈ।
ਚੱਲ ਕੇ ਆਈ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ, ਕਿਵੇਂ ਆ? ਐ ਕਰੀ ਬੈਠਾ ਹੈ?
ਡਿੱਗ ਪਿਆ ਸੀ ਜੀ, ਸੱਟ ਵੱਜ ਗਈ।
ਕਿੱਥੋਂ ਤਿਲਕ ਕੇ ਡਿੱਗਿਆ, ਪਹਾੜ ਤੋਂ?
ਨਾ ਜੀ, ਉਹ ਰੋੜੀਆਂ ਤੋਂ ਤਿਲਕ ਗਿਆ ਪੈਰ।
ਹੋਰ ਕੁਛ ਖਾਧਾ ਪੀਤਾ ਸੀਗਾ? ਹੱਸੇ। ਪੜ੍ਹਾਈ ਕਿਵੇਂ ਚੱਲਦੀ ਆ? ਆ ਤੇਰਾ ਬੈੱਡ ਆ ਇਹ? ਖੰਡੇ ਹਰੇ ਬੜੇ ਖੰਡੇ ਬੈਠੇ ਆ।
ਉਹ ਫਿਰ ਤੜਕੇ ਟਾਈਮ ਦੇ ਨਾਲ।
ਅੱਛਾ, ਤੇਰਾ ਬੈੱਡ ਕਿਹੜਾ ਓਏ? ਕਰਾ ਇੰਟਰੋਡਕਸ਼ਨ ਦੇ ਬਾਰੇ। ਆ ਤੇਰਾ ਫਿਰ ਟੇਬਲ ਆ ਗਿਆ ਤੇਰਾ। ਆ ਤੇਰਾ ਕੀ ਹੈ? ਆ ਪਿੱਛੇ ਕੀ ਪਿਆ ਡੱਬਾ ਜਿਹਾ? ਆਹਾ ਟੇਚੀ, ਬੂਟ ਬਾਟ। ਕੱਪੜੇ ਸੁੱਕਣ ਕਿੱਥੇ ਬਣਾਉਣਾ? ਪੱਕੀ ਗੱਲ ਹੈ? ਤੇਰੇ ਫਰੈਂਡ ਕਿਹੜੇ ਕਿਹੜੇ ਨੇ ਹਿਮਾਚਲੀ? ਇਹਨੂੰ ਮਾੜਾ ਮੋਟਾ ਪੂੰਝ ਬਣਾ ਕੇ ਰੱਖਿਆ ਕਰ, ਕੱਪੜਾ ਕੁੱਪੜਾ ਮਾਰ ਲਿਆ ਕਰ ਚੰਗਾ ਇਹਦੇ। ਕੋਈ ਘਾਟ ਬਾਤ ਨਹੀਂ ਗੀ। ਮੈਂ ਤੁਹਾਡਾ ਆਪਣਾ ranjodh singh Ramgarhia। ਅਸੀਂ ਆਂਗੇ ਜਵਾਹਰ ਨਵੋਦਿਆ ਸੋਲਨ ਕੁਨਹਾਰ ਪਿੰਡ ਬੇਟੇ ਨੂੰ ਮਿਲਣ ਵਾਸਤੇ। ਤੁਸੀਂ ਪਿੱਛੇ ਇਹਨਾਂ ਦੇ ਹੋਸਟਲ ਦੇਖ ਰਹੇ ਹੋਗੇ। ਇਹ ਮੇਰੇ ਪਿੱਛੇ ਬੱਚੇ ਆ ਰਹੇ ਨੇਗੇ ਤੇ ਟੈਂਪਰੇਰੀ ਇੱਕ ਦਿਨ ਦੇ ਬੱਚੇ ਨੂੰ ਮਿਲਣ ਵਾਸਤੇ ਛੁੱਟੀ ਦਵਾਈ ਹੈ। ਤੇ ਸੁਣ, ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ।
ਜਾਣਦੇ ਤੁਸੀਂ?
ਹੈਂ?
ਅਸੀਂ ਕਿਹੜੇ ਆ?
ਠੀਕ ਹੈ। ਕਿਹੜਾ?
ਉੱਥੇ ਆਏ ਸੀ ਅਸੀਂ।
ਆਪਣੇ
ਬਰਨਾਲੇ।
ਬਰਨਾਲੇ, ਹਾਂ।
ਬਰਨਾਲੇ ਆਏ ਸੀਗੇ। ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ।
ਉੱਥੇ ਆਏ ਸੀ ਪਿਛਲੇ ਸਾਲ।
ਜੀ ਲੱਗਿਆ ਤੁਹਾਡਾ ਪੂਰਾ ਉੱਥੇ ਫਿਰ?
ਹੋਰ ਹੋਰ ਵਧੀਆ।
ਹੋਰ।
ਪੂਰਾ ਆਨੰਦ ਸੀ ਉੱਥੇ?
ਹਾਂਜੀ ਹਾਂਜੀ।
ਹੋਰ।
ਆਪਣੇ ਬੱਚੇ ਦਾ ਖਿਆਲ ਰੱਖਿਓ ਚੰਗਾ।
ਹਾਂਜੀ ਹਾਂਜੀ।
ਠੀਕ ਹੈ। ਖਾਣਾ ਖਾ ਦਵਿੰਦਰਦੀਪ ਸਿੰਘ।
ਉਹ ਕਾਟੇ ਦੇ
ਅੱਛਾ, ਡੈਬੀ।
ਡੈਵੀ।
ਡੈਵੀ, उसका ख्याल रखना ਚੰਗਾ।
ਹਾਂਜੀ ਹਾਂਜੀ। ਠੀਕ ਹੈ, ਠੀਕ ਹੈ।
हाँ जी।
पढ़ता काम है उसको, ठीक है।
उसका तो अच्छे से ख्याल रखते हैं हम।
अच्छा, ठीक है।
हाँ जी। वो फेवरेट है हमारा।
ਫੇਵਰੇਟ ਹੈ। ਸ਼ਰਾਰਤ। ਤੁਸੀਂ ਕਿਸੇ ਸਫਾਈ ਦੇਖੋ ਕਿੰਨੀ ਹੈ, ਉਸ ਤੋਂ ਬਾਅਦ ਸਹੂਲਤ ਦੇਖੋ ਕਿੰਨੀ ਹੈ ਭਰਾਵੋ। ਜਿਹੜੇ ਕਹਿੰਦੇ ਨੇ ਵੀ ਉੱਥੇ ਬੱਚੇ ਨੂੰ ਔਖਾ ਗਾ ਨਾ, ਵੀ ਦਿੱਕਤ ਆਉਂਦੀ ਹੈ ਰਹਿਣ ਸਹਿਣ ਦੇ ਵਿੱਚ, ਕੋਈ ਦਿੱਕਤ ਨਹੀਂ ਆਉਂਦੀ। ਬੱਚਾ ਇੱਥੇ ਸੈਲਫ ਡਿਪੈਂਡੈਂਟ ਬਣਦਾ ਗਾ। ਤੇ ਤੁਸੀਂ ਮੇਰੇ ਪਿੱਛੇ ਬੱਚੇ ਦੇਖ ਰਹੇ ਹੋਗੇ, ਉਹ ਹੋਸਟਲ ਆ ਗਿਆ ਬੱਚਿਆਂ ਦਾ, ਲੜਕਿਆਂ ਦਾ। ਤੇ ਭਰਾਵੋ ਇੱਥੇ ਬੱਚਿਆਂ ਨੂੰ ਤੁਸੀਂ ਜ਼ਰੂਰ ਮਤਲਬ ਐਡਮਿਸ਼ਨ ਕਰਾਓ ਤੇ ਫਾਰਮ ਭਰਾਓ, ਜੇ ਨੰਬਰ ਆਉਂਦਾ ਤਾਂ ਗੱਲ ਬਣ ਜਾਂਦੀ ਹੈ। ਤੇਰਾ ਪਿੰਡ ਕਿਹੜਾ ਉਸਤਾਦ?
ਮੇਰੇ ਧੂੜਕੋਟ।
ਤੇਰਾ ਉਸਤਾਦ?
ਮੋੜਨਾ ਬਈ।
ਅੱਛਾ, ਤੇ ਤੁਹਾਨੂੰ ਦਿਖਾਉਣਾ ਅੱਗੇ ਵੀ ਕਿੰਨੀ ਘੈਂਟ ਵਿਊ ਆ ਪਹਾੜੀਆਂ ਦਾ, ਬਣੇ ਰਹੋ ਨਾਲ। ਤੇ ਮੌਸਮ ਹੁਣ ਪੂਰਾ ਕਿਨਮਿਨ ਕਿਨਮਿਨ ਹੋ ਰਹੀ ਆ। ਖਾਣਾ ਖੁਣਾ ਕਿਵੇਂ ਵਧੀਆ ਮਿਲਦਾ?
ਵਧੀਆ ਜੀ।
ਪੂਰਾ ਆਨੰਦ ਆ ਪੂਰਾ?
ਹਾਂਜੀ।
ਜੀ ਜੂ ਲੱਗਿਆ ਪੂਰਾ ਤੁਹਾਡਾ?
ਹਾਂਜੀ।
ਔਖਾ ਤਾਂ ਨਹੀਂਗਾ?
ਨਾ ਜੀ।
ਜਮੀ ਨਹੀਂ ਔਖਾ ਹੁੰਦਾ?
ਨਾ।
ਆ ਵੀ ਹੋਸਟਲ ਹੈ?
ਹਾਂਜੀ, ਇਹ ਮੁੰਡਿਆਂ ਦੇ ਹੋਸਟਲ।
ਅੱਛਾ, ਇਹ ਮੁੰਡਾ ਹੋਸਟਲ। ਤੇ ਤੁਹਾਨੂੰ ਫੇਰ ਦਿਖਾਈਏ ਬੱਦਲ ਜਿਹੇ ਉੱਡਦੇ ਤਾਂ। ਆਹ ਦੇਖੋ ਕਿ ਭਰਾਵੋ ਕਿਵੇਂ ਭਾਫ ਬਣ ਕੇ ਉੱਡ ਰਹੇ ਨੇ ਤਾਂ ਇਹ। ਯਾਨੀ ਕਿ ਆਪਣੇ ਪੰਜਾਬ 'ਚ ਜਾ ਕੇ ਮੀਂਹ ਪੈਂਦਾ ਹੈਗਾ ਇਹ। ਇੱਥੇ ਬੇਟਾ ਕਹਿੰਦਾ ਡੈਡੀ ਧੁੰਦ ਹੁੰਦੀ ਆ, ਮੈਂ ਧੁੰਦ ਨਹੀਂ ਹੁੰਦੀਗੀ, ਇਹ ਬੱਦਲ ਨੇ ਟਕਰਾਉਂਦੇ ਨੇ। ਆਪਾਂ ਬਹੁਤ ਉਚਾਈ ਤੇ ਖੜੇ ਆਂਗੇ। ਆਹ ਭਰਾਵੋ ਸਹੂਲਤਾਂ ਕਿੱਥੇ ਮਿਲ ਜਾਣਗੀਆਂ ਆਪਣੇ ਆਮ, ਹਨਾ? ਬੱਚਿਆਂ ਨੂੰ ਜੇ ਮਾੜਾ ਮੋਟਾ ਆਪਾਂ ਬਾਹਰੇ ਕੱਢਾਂਗੇ, ਉਹ ਕੋਈ ਨਾ ਕੁਛ ਸਿੱਖਣਗੇ ਹੀ।
ਮੰਦਰ ਆ
ਤੇ ਆਹ ਆ ਗਿਆ ਅਕੈਡਮਿਕ ਆ ਗਿਆ। ਕਿਹੜਾ?
ਮੰਦਰ ਆ ਗਿਆ ਜੀ।
ਅੱਛਾ, ਮੰਦਰ ਆ ਗਿਆ। ਜਾਣਾ ਨਾ ਮੱਥਾ ਟੇਕਣ?
ਹਾਂਜੀ।
ਡੇਲੀ?
ਹਾਂਜੀ।
ਕਦੇ ਕਦਾਈ ਵਗ ਜਾਂਦੇ ਆ।
ਡੇਲੀ ਜਾਇਆ ਕਰੋ ਮੰਦਰ ਤਾਂ ਯਾਰ।
ਐਂ ਤਾਂ ਜਾਂਦੇ ਹੁੰਦੇ ਆ ਆਥਣ ਨੂੰ।
ਅੱਛਾ।
ਡੈਕੋਰੇਸ਼ਨ ਵਾਸਤੇ ਪੇਂਟਿੰਗ ਬਣਾਈ ਹੋਈ ਆ।
ਅੱਛਾ, ਕਿਹਨੇ ਬਣਾਈ ਆ ਇਹ?
ਬੱਚਿਆਂ ਨੇ।
ਪਰ ਸਾਹਿਬ ਉਹ ਟਰੋਲੀ ਚੱਲਦਾ ਬਣਾਈ ਹੋਈ ਤਾਂ ਹਨਾ?
ਹਾਂ।
ਪਰਮਾਣੂ ਵਾਲੀ?
ਹਾਂ।
ਹਨਾ, ਆਜੋ। ਆਹ ਮੈਡਮ ਸੀ ਇਹਨਾਂ ਦੀ, ਬੱਚੇ ਨੂੰ ਸਮਝਾ ਕੇ ਨੇ ਵਧੀਆ। ਜੇ ਤੇਰਾ ਜੀ ਨੀ ਲੱਗਦਾ ਹਟਾ ਕੇ ਲੈ ਜਾਂਦੇ ਆ। ਮੈਡਮ ਇਹਨਾਂ ਦੀ ਕੁੱਤੇ ਖਾਣੀ ਕਰਤੀ, ਰੋਣ ਲੱਗ ਗਿਆ। ਹੁਣ ਮੂੰਹ ਧੋ ਲਿਆ ਇਹਨੇ।
ਓਏ,
ਕਰੋ ਗੱਲ, ਕਰੋ ਗੱਲ, ਕੋਈ ਗੱਲ ਨਹੀਂ।
ਓਏ ਮੈਡਮ ਨੇ ਖੜੇ, ਇੱਧਰ ਕਰ। ਦੇਖੋ ਫੋਨ ਇੱਧਰ ਕਰ, ਇੱਕ ਮਿੰਟ, ਇੱਧਰ, ਇੱਧਰ ਕਰ। ਓਏ ਇੱਧਰ ਕਰ ਯਾਰ।
ਹਾਂ, ਕਿਹੜੇ ਹੈ, ਕਿਹੜੇ ਕਿਹੜੇ ਆ?
ਇੱਧਰ ਕਰ। ਓਏ ਸੁਣਿਓ। ਓਏ, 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 ਅੰਗਰੇਜ਼ੀ ਵਾਲੀ ਮੈਡਮ ਨੇ ਸ਼ਿਕਾਇਤ ਲਾਤੀ ਹੈ ਨਾ ਡੈਵੀ ਦੀ, ਡੈਵੀ ਰੋਣ ਲੱਗ ਗਿਆ।
ਕਰੇ ਗੱਲ ਹੈ।
ਡੈਵੀ ਕਹਿੰਦੇ ਪੜ੍ਹਦਾ ਨਹੀਂ। ਲੈ ਫੜੋ ਯਾਰ।
ਲਿਆ ਫੜਾ।
ਆਇਓ। ਓਏ ਆਇਓ ਉੱਧਰ, ਉੱਧਰ। ਅੰਕਲ ਬਾਜੋ ਕਰ ਲਓ 2 ਮਿੰਟ ਤੱਕ। ਓਏ ਆਓ ਤੁਹਾਨੂੰ ਦਿਖਾਈਏ।
ਚਲੋ।
ਅੱਛਾ।
ਆ ਰਵਿੰਦਰ।
ਲੱਕੀ।
ਭੇਡਾਂ ਲਈ ਫਿਰਦੇ ਨੇ ਇਹ।
ਪਾਰਕ ਆ ਜੀ, ਡੈਕੋਰੇਸ਼ਨ ਵਾਸਤੇ ਡਰਾਇੰਗਾਂ ਬਣਾਈਆਂ ਹੋਈਆਂ ਨੇ।
ਅੱਛਾ, ਭੇਡਾਂ ਹੀ, ਠੀਕ ਹੈ। ਆ ਲੈ ਲਏ ਹੈ। ਆਹ ਪਾਰਸ ਦਾ ਕਲਚਰ ਇਹਨਾਂ ਦਾ ਨਾ।
ਹਾਂਜੀ।
ਜਾ ਸਾਈਨ ਕਰਾ। ਆਹ ਦੇਖੋ ਭਰਾਵੋ, ਕਿੰਨੀ ਤਕੜੀ ਕਲਾ। ਇਹ ਸਪੋਰਟਸ ਦੇ ਲਾਏ ਹੋਏ ਨੇਗੇ, ਵਿਖਾਇਆ ਹੋਇਆ ਇਹਨਾਂ ਦੇ ਵਿੱਚ ਸਪੋਰਟਸ ਦਾ ਵੀ ਬੱਚੇ ਇਸ ਤਰ੍ਹਾਂ ਦੀ ਐਕਟੀਵਿਟੀ ਕਰਦੇ ਨੇਗੇ। ਉਸ ਤਰ੍ਹਾਂ ਆ ਗਿਆ।
ਬੱਚਿਆਂ ਦੀ ਛੁੱਟੀ ਵਾਸਤੇ ਸਾਈਨ ਕਰਾਉਣ ਜਾਂਦੇ ਆ। ਇੱਕ ਕੁਆਟਰ ਹੈਗੇ ਜਿਹੜੇ ਇਹਨਾਂ ਦੇ ਅਧਿਆਪਕ ਨੇ। ਧੂੰਆਂ, ਬੱਦਲ ਨੇ ਪੁੱਤ, ਬੱਦਲ। ਇੱਧਰ ਆ, ਇੱਧਰ ਆ। ਬੱਚਿਆਂ ਨੂੰ ਇੱਕ ਦਿਨ ਦੀ ਛੁੱਟੀ ਦਵਾ ਲਈ, ਹੁਣ ਨੂੰ ਲੈ ਕੇ ਜਾਂਦੇ ਹੈਗੇ ਕਿਸੇ ਹੋਟਲ ਵਗੈਰਾ 'ਚ।
ਚੰਗਾ ਓਏ, ਬਾਏ ਬਾਏ ਬਾਏ।
ਕਿਹਨੂੰ ਲਾਇਆ ਹੈ?
ਹਾਂ ਬਈ, ਮੇਰੇ ਕੋਲੇ ਆ, ਮੇਰੇ ਕੋਲੇ ਆ।
ਓਏ, ਬਾਕੀ ਚਲੋ ਬੇਟੇ।
उस साइड चलो।
ਬਾਕੀ ਜਾਓ।
चलो, चलो जल्दी।
ਚੰਗਾ ਓਏ।
यहाँ पे नहीं, गेट पे, जल्दी चलो।
ਠੀਕ।
चलो।
ਚਲੋ ਠੀਕ।
चलो जल्दी। यहाँ पे नहीं, वहाँ पे बैठो सामने। जो छुट्टी जा रहा है वो रहो यहाँ पे, बाकी चलो वापिस। चलो जल्दी।
ਠੀਕ ਹੈ।
ठीक है सर।
ਠੀਕ ਹੈ ਗੱਲ, ਠੀਕ ਹੈ। ਹਾਂ, ਹਾਂ, ਠੀਕ ਹੈ, ਠੀਕ।
इसका गेट पास।
हो गया सर। अरमान।
ਦੋ ਬੱਚੇ ਨੇ।
ठीक है, आपकी एंट्री है ना इसमें?
ਹਾਂਜੀ ਸਰ, ਹੈ। ਠੀਕ ਹੈ ਨਾ, ਠੀਕ ਹੈ।
सुबह आएंगे कल।
चलो ठीक है।
Okay sir.